ਸਰ, ਤੁਹਾਡਾ ਸ਼ੁਭ ਨਾਮ?
ਸੁਖਬੀਰ ਸਿੰਘ ਸੰਧੂ।
ਜੀ, ਤੁਸੀਂ ਐਜ਼ ਕੀ ਹੋ?
ਮੇਰਾ Londan Resorts ਭੰਡਾਲ ਦੋਨੇ ਕਪੂਰਥਲੇ ਦੇ ਵਿੱਚ ਆ।
ਜੀ ਜੀ ਔਰ ਇਹ ਰਿਜ਼ੋਰਟ ਕਿੰਨੇ ਸਾਲ ਪੁਰਾਣਾ ਹੈ?
ਹਾਂਜੀ। ਪੰਦਰਾਂ ਕੁ ਸਾਲ ਪੁਰਾਣਾ ਆ।
ਜੀ, ਇਹ ਦੂਜੇ ਰਿਜ਼ੋਰਟ ਤੋਂ ਕਿੱਦਾਂ ਅਲੱਗ ਹੈਗਾ?
ਜਿਵੇਂ ਸਾਡਾ ਹਾਲ ਬਹੁਤ ਵਧੀਆ ਆ, ਸਾਡੇ ਜਿਹੜੇ ਰੇਟ ਨੇ ਉਹ ਠੀਕ ਆ, ਕਾਫੀ ਵਧੀਆ। ਅਸੀਂ ਡੈਕੋਰੇਸ਼ਨ ਕਰਦੇ ਆ, ਕੈਟਰਿੰਗ ਸਾਡੀ ਆਪਣੀ ਆ।
ਹਾਲ ਏਸੀ ਤੁਹਾਡਾ ਸਰ?
ਹਾਲ ਸਾਰਾ ਫੁੱਲੀ ਏਸੀ ਆ।
ਤੇ ਪਾਰਕਿੰਗ ਲਈ ਕਿੰਨੀ ਕੁ ਜਗ੍ਹਾ, ਕਿੰਨੀਆਂ ਗੱਡੀਆਂ ਆ ਜਾਂਦੀਆਂ?
ਪਾਰਕਿੰਗ ਲਈ ਸਾਡੇ ਕੋਲ ਫਰੰਟ ਤੇ ਵੀ ਜਗ੍ਹਾ ਆ ਤੇ ਸਾਡੇ ਪੈਲਸ ਦੇ ਵਿੱਚ ਵੀ ਕਾਫੀ ਜਗ੍ਹਾ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟੋਟਲ ਕਿੰਨੇ ਪਿੰਡ ਲੱਗਦੇ ਤੁਹਾਡੇ ਪੈਲਸ ਨੂੰ?
ਸਾਡੇ ਲਾਗੇ ਲਾਗੇ ਕੋਈ ਪੈਲਸ ਨਹੀਂ ਹੈਗਾ, ਕਿਉਂ ਭੰਡਾਲ ਦੋਨਾਂ ਲਾਗੇ ਆ।
ਤੇ ਪਿੰਡ ਕਿੰਨੇ ਲੱਗਦੇ?
ਇੱਥੇ ਘੱਟੋ ਘੱਟ ਨਹੀਂ ਤੇ ਸੌ ਕੁ ਸਵਾ ਸੌ ਪਿੰਡ ਲੱਗਦਾ ਸਾਡਾ।
ਸੌ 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 ਪਿੰਡ।
ਹਾਂਜੀ।
ਔਰ ਇਸ ਤੋਂ ਤੁਹਾਡੀ ਪੂਰੀ ਮਾਨਤਾ ਹੈ ਇਸ ਟਾਈਮ ਲੋਕਾਂ ਦੇ ਵਿੱਚ?
ਬਸ ਅੱਗੇ ਨਾਲੋਂ ਬਹੁਤ ਵਧੀਆ ਆ ਤੇ ਹੁਣ ਰਿਜ਼ਲਟ ਕਾਫੀ ਵਧੀਆ ਆ ਰਹੇ ਨੇ ਅੱਗੇ ਨਾਲੋਂ।
ਜੀ। ਤੇ ਕੈਟਰਿੰਗ ਤੁਸੀਂ ਆਪ ਕਰਦੇ ਹੋ?
ਕੈਟਰਿੰਗ ਅਸੀਂ ਆਪਣੀ ਸ਼ੁਰੂ ਕੀਤੀ ਆ ਪਿਛਲੇ ਸਾਲ ਤੋਂ ਤੇ ਕੈਟਰਿੰਗ ਦਾ ਅਸੀਂ ਵਧੀਆ ਕਰੀਦਾ, ਕੁਆਲਿਟੀ ਦੇਈਦੀ ਆ, ਕੁਆਂਟਿਟੀ ਤੇ ਕੁਆਲਿਟੀ, ਤੇ ਕੁਆਲਿਟੀ ਨਾਲ ਭਰੋਸਾ ਕੋਈ ਨਹੀਂ ਹੈ।
ਅੱਛਾ ਜੀ। ਜੀ। ਪਾਰਕਿੰਗ 'ਚ ਕਿੰਨੀਆਂ ਗੱਡੀਆਂ ਲੱਗ ਜਾਂਦੀਆਂ ਘੱਟੋ ਘੱਟ?
ਪਾਰਕਿੰਗ ਦੇ ਵਿੱਚ ਸੌ ਸਵਾ ਸੌ ਗੱਡੀ ਲੱਗ ਹੀ ਜਾਂਦੀ ਹੈ।
ਸਰ, ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਚੱਲਦੇ ਪਏ ਬਾਕੀ ਪੈਲਸ ਵੱਡੇ ਵੱਡੇ ਕਾਫੀ ਖਰਚਾ ਲੈ ਰਹੇ ਆ, ਉਹਨਾਂ ਦੇ ਮੁਤਾਬਕ ਤੁਹਾਡਾ ਪੈਲਸ ਕੀ ਪਰ ਲੋਕਾਂ ਨੂੰ ਫਾਇਦਾ ਦਊਗਾ?
ਭਾਜੀ ਦੇਖੋ, ਆਪਣਾ ਜਿਹੜਾ ਆ ਪੈਲਸ ਆ, ਸਾਡਾ ਰੇਟ ਆ ਜੈਨੂਅਨ ਰੇਟ ਆ। ਲੋਕਲ ਅਸੀਂ ਏਰੀਏ, ਰੂਰਲ ਏਰੀਏ 'ਚ ਇੱਥੇ ਬੈਠੇ ਆ ਤੇ ਉਹਦੇ ਕਰਕੇ ਸਾਡਾ ਜਿਹੜਾ ਰੇਟ ਵੀ ਜੈਨੂਅਨ ਆ। ਆਮ ਪੈਲਸਾਂ ਦੇ ਨਾਲੋਂ ਸਾਡਾ ਰੇਟ ਜਿਹੜਾ ਉਹ ਜੈਨੂਅਨ ਆ ਤੇ ਵੱਧ ਤੋਂ ਵੱਧ ਉਹਨਾਂ ਨੂੰ ਇਹ ਸੁਵਿਧਾ ਦਿੰਦੇ ਆ। ਵੱਧ ਤੋਂ ਜਿੰਨਾ ਵੀ ਹੋ ਸਕਦਾ ਆ ਉਹਨਾਂ ਦਾ ਘੱਟ ਤੋਂ ਕਰੀਦਾ, ਕਿਉਂ ਸਾਡਾ ਪੇਂਡੂ ਏਰੀਆ ਜ਼ਿਆਦਾ ਪੈਂਦਾ ਆ।
ਸੰਧੂ ਸਾਹਿਬ, ਦੇਖਣ ਜਾਂਦਾ ਵਾ ਆਮ ਜਿਹੜੀ ਪੰਜ ਸੱਤ ਸੌ ਬੰਦੇ ਦੀ ਜਿਹੜੀ ਗੈਦਰਿੰਗ ਹੁੰਦੀ ਆ, ਜਿਹੜੇ ਬਾਕੀ ਪੈਲਸ ਆ ਜਲੰਧਰ ਤੇ ਲੁਧਿਆਣੇ ਦੇ ਵੀਹ ਵੀਹ ਲੱਖ, ਪੱਚੀ ਪੱਚੀ ਲੱਖ ਲੈ ਲੈਂਦੇ, ਉਸ ਮੁਤਾਬਕ ਤੁਹਾਡੇ ਅਕੋਰਡਿੰਗ ਤੁਸੀਂ ਕਿੰਨਾ ਕੁ ਤੁਸੀਂ ਰੇਟ ਰੱਖਿਆ ਵਾ?
ਮੈਨੂੰ ਤੇ ਲੱਗਦਾ ਸਾਰਾ ਵਿੱਚੇ ਪਾ ਕੇ ਸਾਡਾ ਅਸੀਂ ਤਾਂ ਦੋ ਲੱਖ ਤੋਂ ਵੀ ਅੰਦਰ ਲੈ ਲਈਦਾ ਆ ਜੀ।
ਠੀਕ ਹੈ ਜੀ।
ਵੀ ਜਿੰਨੇ ਕੁ ਗੈਦਰਿੰਗ ਦੇ ਹੋਣ ਦੇ ਸਭ ਗੈਦਰਿੰਗ ਸਾਡਾ ਹਾਲ ਆ ਵਧੀਆ, ਬਾਰਾਂ ਸੌ ਦੀ ਗੈਦਰਿੰਗ ਸਾਡੇ ਅੰਦਰ ਹੁੰਦੀ ਆ ਤੇ ਬਾਕੀ ਆਊਟਡੋਰ ਵੀ ਸਾਡੇ ਕਾਫੀ।
ਚੇਂਜਿੰਗ ਰੂਮਸ ਵੀ ਹੈਗੇ ਇੱਥੇ?
ਚੇਂਜਿੰਗ ਰੂਮ ਵੀ ਹੈਗੇ ਆ ਜੀ, ਚਾਰ ਸਾਡੇ ਕੋਲ ਚੇਂਜਿੰਗ ਰੂਮ ਆ ਜੀ।
ਜੀ।
ਹਲਵਾਈਆਂ ਦਾ ਸਾਡਾ ਵੱਖਰਾ ਆ ਰੂਮ ਹੈਗੇ ਤਿੰਨ ਚਾਰ, ਤੇ ਸਾਰਾ ਜਿਵੇਂ ਵਧੀਆ ਹੁਣ ਕਰ ਰਹੇ, ਮੈਨੇਜਮੈਂਟ ਬਹੁਤ ਵਧੀਆ ਕਰ ਰਹੇ ਆ।
ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਜੇ ਉਹਨਾਂ ਨੇ ਆਪਣੇ ਕਿਸੇ ਖੁਸ਼ੀ ਦੇ ਫੰਕਸ਼ਨ ਲਈ ਪੈਲਸ ਬੁੱਕ ਕਰਾਉਣਾ ਤੇ ਕਿਹੜੇ ਕਿਹੜੇ ਨੰਬਰਾਂ ਤੇ ਸੰਪਰਕ ਕਰਨ?
ਸਾਡੇ ਕੋਲ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਅਠਾਈ ਡਬਲ ਜ਼ੀਰੋ ਇੱਕ ਸੌ ਦੋ, ਅਠਾਨਵੇਂ ਇੱਕ ਸੌ ਉਣਾਹਠ ਜ਼ੀਰੋ ਜ਼ੀਰੋ ਨੌ ਸੌ ਸਤਵੰਜਾ।
ਠੀਕ ਹੈ ਜੀ।
ਸਾਡੇ ਕੋਲ ਮੈਰਿਜ ਦੇ
ਸੰਧੂ ਸਾਹਿਬ, ਤੁਸੀਂ ਵਿਆਹ ਸਮਾਗਮਾਂ ਤੇ ਹੋਰ ਖੁਸ਼ੀ ਦੇ ਸਮਾਗਮਾਂ ਬਾਰੇ ਜਾਣਕਾਰੀ ਦਿੱਤੀ ਆ। ਇਸ ਤੋਂ ਇਲਾਵਾ ਜਿੱਦਾਂ ਸਾਡੀ ਸਮਾਜਿਕ ਫੰਕਸ਼ਨ ਹੁੰਦੇ ਆ, ਜਿਵੇਂ ਕੋਈ ਨਸ਼ਾ ਜਾਗਰੂਕਤਾ ਸੈਮੀਨਾਰ ਹੋ ਗਿਆ, ਕੋਈ ਤੀਆਂ ਦਾ ਤਿਉਹਾਰ ਹੋ ਗਿਆ ਜਾਂ ਕੋਈ ਹੋਰ ਸਮਾਜਿਕ ਐਕਟੀਵਿਟੀ, ਉਹਨਾਂ ਵਾਸਤੇ ਤੁਸੀਂ ਕੀ ਰੇਟ ਰੱਖੇ ਆ?
ਦੇਖੋ, ਜਿੱਦਾਂ ਸਰਕਾਰੀ ਕੋਈ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਆ ਜਾਂ ਤੀਆਂ ਦਾ ਪ੍ਰੋਗਰਾਮ ਆ, ਸਾਡੀਆਂ ਧੀਆਂ ਭੈਣਾਂ ਆ, ਉਹਨਾਂ ਨੂੰ ਸਪੈਸ਼ਲ ਆਫਰ ਦਿੱਤਾ ਜਾਊਗਾ। ਕੋਈ ਵੀ ਇੱਥੇ ਪ੍ਰੋਗਰਾਮ ਆਪਣੇ ਪੈਲਸ Londan Resorts ਦੇ ਵਿੱਚ ਕਰਦਾ ਆ, ਉਹਨਾਂ ਨੂੰ ਸਪੈਸ਼ਲ ਆਫਰ ਦਿੱਤਾ ਜਾਊਗਾ ਜੀ।
Thank you sir.
Karamvir Singh.
ਹਾਂਜੀ।
ਤੁਹਾਡਾ ਸ਼ੁਭ ਨਾਮ?
ਕਰਮਵੀਰ ਸਿੰਘ।
ਜੀ, ਤੁਸੀਂ ਕਿੱਥੋਂ ਸਰ?
ਤਲਵੰਡੀ ਮਾਧੋ ਆ ਜੀ।
ਅੱਛਾ ਜੀ, ਔਰ ਤੁਸੀਂ ਅੱਜ ਇੱਥੇ ਆਏ ਹੋ ਪੈਲਸ ਵਿੱਚ, ਰਿਜ਼ੋਰਟ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਾਨੂੰ ਬਹੁਤ ਵਧੀਆ ਲੱਗਾ ਇੱਥੇ ਆਣ ਕੇ। ਪਹਿਲੀ ਵਾਰੀ ਫੰਕਸ਼ਨ ਕੀਤਾ ਸੀ ਅਸੀਂ। ਇੱਥੇ ਤਲਵੰਡੀ ਮਾਧੋ ਲੱਗ ਗਏ ਹਾਂ, ਪਰ ਸਾਨੂੰ ਪਤਾ ਨਹੀਂ ਸੀ ਦਾ ਬਾਹਲਾ, ਤੇ ਸਾਨੂੰ ਇਹ ਪੁੱਛ ਗਿੱਛ ਕੀਤੀ ਤੇ ਲਾਗੇ ਸਾਡੇ ਲਾਗੇ ਲਾਗੇ ਸਾਰਿਆਂ ਨੇ ਇਹ ਦੱਸਿਆ ਵੀ ਇਹ ਆਪਣਾ Londan Resorts ਬਹੁਤ ਵਧੀਆ ਵਾ, ਬਹੁਤ ਵਧੀਆ ਪ੍ਰੋਗਰਾਮ।
ਕਿਸ ਤਰ੍ਹਾਂ ਦਾ ਫੂਡ ਇੱਥੇ ਜੀ?
ਤੇ ਫੂਡ ਵੀ ਬਹੁਤ ਵਧੀਆ ਲੱਗਾ। ਅਸੀਂ ਅੱਜ ਤੱਕ ਹੁਣ ਤੱਕ ਜਿੰਨਾ ਵੀ ਖਾਧਾ, ਬਹੁਤ ਵਧੀਆ ਲੱਗਾ। ਤੇ ਇਹ ਪ- ਭੰਡਾਲ ਦੋਨਾ ਪਿੰਡ ਇਹਨਾਂ ਸਿੱਧਵਾਂ ਕਲਾਂ, ਕਪੂਰਥਲੇ 'ਚ ਪੈਂਦਾ ਜੀ ਇਹ, ਤੇ ਬਹੁਤ ਵਧੀਆ ਵਾ। ਸਾਰੇ ਆਓ ਭਗਤ ਵੀ ਵਧੀਆ ਕੀਤੀ ਸਾਰਿਆਂ ਦੀ।
ਔਰ ਰੇਟ ਕਿਸ ਤਰ੍ਹਾਂ ਲੱਗਿਆ ਇੱਥੇ ਦਾ?
ਹਾਂਜੀ, ਸਟਾਫ ਵੀ ਵਧੀਆ, ਪਾਰਕਿੰਗ ਏਰੀਆ ਵੀ ਬਹੁਤ ਸੋਹਣਾ ਵਾ ਬਾਹਰ ਸਾਨੂੰ ਇੱਥੇ।
ਤੇ ਸਰਵਿਸ ਕਿਸ ਤਰ੍ਹਾਂ ਇੱਥੇ?
ਇਹਨਾਂ ਦੀ ਸਰਵਿਸ ਬਹੁਤ ਵਧੀਆ ਆ ਜੀ।
ਸਰਵਿਸ ਵੀ ਬਹੁਤ ਵਧੀਆ ਜੀ। ਇਕੱਲੇ ਇਕੱਲੇ ਟੇਬਲ ਤੇ ਜਿੱਦਾਂ ਵੀ ਤੁਸੀਂ ਚਾਹੁੰਦੇ ਆ, ਤੁਹਾਨੂੰ ਹਰੇਕ ਚੀਜ਼ ਪਹੁੰਚਦੀ ਕਰਦੇ ਇਹ। ਫੈਮਿਲੀ ਟੇਬਲ ਚਾਹੀਦਾ, ਜਿੱਦਾਂ ਵੀ ਚਾਹੀਦਾ, ਤੁਹਾਨੂੰ ਹਰੇਕ ਤਰ੍ਹਾਂ ਦੀ ਚੀਜ਼ ਸਹੂਲਤ ਦਿੰਦੇ ਇੱਥੇ।
ਔਰ ਜਿੱਦਾਂ ਹੁਣ ਇੱਧਰਲੇ ਵਸਨੀਕਾਂ ਨੂੰ ਹਾਈਵੇ ਤੇ ਜਾਣਾ ਪੈਂਦਾ ਹੈ ਮਹਿੰਗੇ ਮਹਿੰਗੇ ਰਿਜ਼ੋਰਟਾਂ ਦੇ ਵਿੱਚ।
ਹਾਂਜੀ, ਇਹ ਵੀ ਇਹ ਬਹੁਤ ਦੂਰ ਜਾਣਾ ਪੈਂਦਾ। ਇੱਥੇ ਜਿੰਨਾ ਵੀ ਹੈਗਾ ਆਪਣੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣਾ ਚਾਹੀਦਾ। ਸਾਨੂੰ ਤਾਂ ਬਹੁਤ ਵਧੀਆ ਲੱਗਾ। ਗਾਂਹ ਰੋਜ਼ ਫੰਕਸ਼ਨ ਹੋਊਗਾ, ਅਸੀਂ ਪਹਿਲਾਂ ਇਹਨਾਂ ਨਾਲ ਕਰਾਂਗੇ ਗੱਲਬਾਤ।
ਰੇਟ ਕਿੱਦਾਂ ਲੱਗਿਆ ਤੁਹਾਨੂੰ ਇੱਥੇ ਦਾ?
ਰੇਟ ਵੀ ਬਹੁਤ ਵਧੀਆ ਜੀ, ਸਹੀ ਵਾਜਬ ਰੇਟ ਆ। ਅਸੀਂ ਲਾਗੇ ਲਾਗੇ ਜਲੰਧਰ ਏਰੀਏ 'ਚ ਹੋਰ ਵੀ ਪੁੱਛਿਆ ਰੇਟ, ਇੱਥੇ ਸਾਨੂੰ ਰੇਟ ਸਾਰਿਆਂ ਨੂੰ ਸਹੀ ਲੱਗਾ, ਇੱਥੇ ਰੇਟ ਲੱਗਾ।
ਔਰ ਫੁੱਲ ਏਸੀ ਹੈ।
ਫੁੱਲੀ ਏਅਰ ਕੰਡੀਸ਼ਨ?
ਫੁੱਲ ਏਸੀ, ਫੁੱਲ ਏਅਰ ਕੰਡੀਸ਼ਨ ਆ, ਸਾਰਾ ਫੂਡ, ਕੈਟਰਸ ਵੀ ਇਹਨਾਂ ਦੀ ਆਪਣੀ ਆ, ਪੈਲਸ ਵੀ ਇਹਨਾਂ ਦਾ ਆਪਣਾ ਆ, ਸਰਵਿਸ ਵੀ ਬਹੁਤ ਵਧੀਆ ਆ।
ਕੋਈ ਕੰਪਲੇਂਟ ਨਹੀਂ। ਜਿੱਦਾਂ ਹੀ ਸਰਵਿਸ ਚਾਹੁੰਦੇ ਉਦਾਂ ਦੀ ਮਿਲਦੀ।
Thank you sir.